ਬਿਨ ਇਕ ਬਿਬੇਕ ਸੁਨਹੁ ਨਿਰਪਤ, ਔਰ ਦੂਸਰ ਕੋ ਹਟਕੈ ਹੈ।
ਕਿਸੇ ਨੇ ਵਿਵੇਕ ਦੇ ਬਿਨਾਂ ਕਿਸੇ ਨੇ ਨਹੀਂ ਤੁਹਾਨੂੰ ਹਟਾਉਣਾ ਵੀ ਕਿਹੜੇ ਰਾਹ ਤੁਰੇ ਫਿਰਦੇ ਹੋ। ਵਿਵੇਕ ਖੜਾ ਹੋ ਜਾਊਗਾ ਕਿ ਕਿਹੜੇ ਰਾਹ ਤੁਰੇ ਫਿਰਦੇ ਹੋ, Guru ਨੂੰ ਬਦਨਾਮ ਨਹੀਂ ਕਰਨ ਦੇਣਾ। ਵਿਵੇਕ ਨੇ ਆ ਕੇ ਤੁਹਾਨੂੰ ਉਦਣ ਮੂਹਰੇ ਹਟਕਣਾ, ਹਟਾਉਣਾ ਵੀ ਇਹ ਰਾਹ ਸਾਡਾ ਨਹੀਂ ਹੈ। ਜੇ ਇਹ ਰਾਹ ਛੱਡ ਕੇ ਪਰੇ ਹੋਵੋ। ਸਿਰਫ ਤੁਸੀਂ ਗੁਰਦੁਆਰਿਆਂ ਦੇ ਪ੍ਰਬੰਧ ਤੱਕ ਤੁਹਾਨੂੰ ਪ੍ਰਬੰਧ ਦਿੱਤਾ ਸੀ, ਧਰਮ ਨਾਲ ਤੁਹਾਡਾ ਕੋਈ ਵਾਸਤਾ ਨਹੀਂ ਹੈ। ਧਰਮ ਕੀ ਹੈ, ਕੀ ਨਹੀਂ, ਕੀ ਧਰਮ ਤੋਂ ਖਿਲਾਫ ਹੈ, ਕੀ ਧਰਮ ਦੇ ਹੱਕ 'ਚ ਹੈ, ਇਹਦਾ ਫੈਸਲਾ ਮਾਲਕਾਂ ਨੇ ਕਰਨਾ। ਤੁਸੀਂ ਮਾਲਕ ਨਹੀਂ ਹੈਗੇ, ਨੌਕਰ ਹੋ। ਗੁਰਦੁਆਰਾ ਐਕਟ ਤੇ ਗਾਹਾਂ ਨਹੀਂ ਜਾ ਸਕਦੇ ਤੁਸੀਂ, ਕਾਨੂੰਨੀ ਤੌਰ ਤੇ ਨਹੀਂ ਜਾ ਸਕਦੇ। ਜਾਓਗੇ ਐਕਟ ਪਾੜ ਕੇ ਪਰੇ ਮਾਰਾਂਗੇ ਅਸੀਂ, ਐਕਟ ਖਤਮ ਕਰਾ ਦਾਂਗੇ। ਐਕਟ ਤੇ ਤੁਹਾਨੂੰ ਪਾਵਰਾਂ ਦਿੱਤੀਆਂ ਸੀ ਇਹ ਸਿਰਫ ਜ਼ਮੀਨਾਂ ਜਾਇਦਾਦਾਂ ਜਿਹੜੇ ਉਹਨਾਂ ਦੇ ਕੋਲ ਸੀ, ਪੁਜਾਰੀਆਂ ਕੋਲ ਸੀ, ਉਹ ਤੋਂ ਲੈ ਕੇ ਉਹਦਾ ਇੰਤਜ਼ਾਮ ਕਿਵੇਂ ਕਰਨਾ, ਆਹ ਗੁਰਦੁਆਰਾ ਐਕਟ ਹੈ। ਇੰਨੀ ਗੱਲ ਹੈ। ਤੁਸੀਂ ਸਾਰਾ ਹੀ ਅਡੰਬਰ ਬਣਾ ਲਿਆ। ਕਾਹਤੇ ਬਣਾ ਲਿਆ ਅਡੰਬਰ? ਤੁਹਾਡੇ ਪਿਓ ਦਾ ਰਾਜ ਹੈ। ਚਾਰ ਤਖਤ ਨੇ, ਪੰਜਵਾਂ ਕਿੱਥੇ ਹੈ? ਪੰਜਵਾਂ ਤਖਤ ਕਿੱਥੇ ਹੈ? ਇਹ ਚਾਰੇ ਤਾਂ ਤਖਤੇ ਨਹੀਂ ਸੀ, ਇਹ ਤਾਂ ਉਹਨਾਂ ਦੇ ਕੋਲ ਸੀ, ਪੁਜਾਰੀਆਂ ਕੋਲ। ਤਖਤ ਇੱਕ ਸੀ Anandpur Sahib.